ਬੋਲੀਏ ਰਾਮਦੇਵ ਜੀ ਮਹਾਰਾਜ ਕੀ।
ਅੱਜ ਦਾ ਪ੍ਰੋਗਰਾਮ ਬੜਾ ਵਧੀਆ ਕੀਤਾ।
ਅ, ਸਰ, ਇਹ ਐਕਚੁਅਲੀ ਜੀਨਗਰ ਸਮਾਜ ਹੈ ਜੀ। ਜੀਨਗਰ ਸਮਾਜ ਦਾ ਜਿਹੜਾ ਹੈ, ਇਹ ਰਾਜਸਥਾਨ ਤੋਂ ਇੱਥੇ ਸ਼ਿਫਟ ਹੋਏ ਸੀਗੇ ਤੇ ਇਸ ਸਮਾਜ ਦੇ ਵਿੱਚ ਜਿਹੜਾ ਜੁੱਤੀ ਦਾ ਕੰਮ ਜਿਹੜਾ ਹੈ, ਉਹ ਪੂਰੀ ਦੁਨੀਆ 'ਚ ਮਸ਼ਹੂਰ ਹੈ। ਇਕੱਲੇ ਪਟਿਆਲਾ ਤੇ ਮਤਲਬ ਪੰਜਾਬ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਜੁੱਤੀ ਦਾ ਕੰਮ ਹੈ ਜੋ, ਉਹ ਜੀਨਗਰ ਸਮਾਜ ਉਹਦੇ ਵਿੱਚ ਬਹੁਤ ਜ਼ਿਆਦਾ ਐਕਸਪਰਟ ਨੇ। ਅੱਜ ਕੀ ਸੀਗਾ, ਇਹਨਾਂ ਦੇ ਬੱਚਿਆਂ ਵਾਸਤੇ ਅਸੀਂ ਇੱਕ ਲਾਇਬ੍ਰੇਰੀ ਜਿਹੜੀ ਹੈ, ਕੰਪਿਊਟਰਾਈਜ਼ਡ ਲਾਇਬ੍ਰੇਰੀ ਓਪਨ ਕੀਤੀ ਹੈ ਜੀ। ਇਹ ਸਾਰੀ ਡੋਨੇਸ਼ਨ ਤੇ ਬੇਸਡ ਹੈ। ਕੱਲਾ ਮੈਂ ਡੋਨੇਸ਼ਨ ਨਹੀਂ ਦਿੱਤੀ, ਬਹੁਤ ਲੋਕ ਆ ਉਰੇ ਸਮਾਜ ਦੇ ਬੰਦੇ ਆ ਸਾਡੇ, ਜਿਨ੍ਹਾਂ ਨੇ ਪੈਸਾ ਲਾ ਕੇ ਅੱਜ ਇੱਕ ਉਰੇ ਲਾਇਬ੍ਰੇਰੀ ਬਣਾਈ ਹੈ ਜੀ। ਕੰਪਿਊਟਰਸ ਰੱਖੇ ਆ, ਵੀਹ ਤੋਂ ਜ਼ਿਆਦਾ ਕੰਪਿਊਟਰ ਹੈਗੇ ਸਾਡੇ ਕੋਲੇ ਤੇ ਸਾਡੇ ਕੋਲ ਜਿਹੜੇ ਸਮਾਜ ਦੇ ਹੀ ਟੀਚਰ ਆ, ਜਿਹੜੇ ਬੱਚੇ ਪੜ੍ਹ ਲਿਖ ਗਏ ਆ, ਉਹ ਛੋਟੇ ਬੱਚਿਆਂ ਨੂੰ ਪੜ੍ਹਾਉਣਗੇ। ਇਹ ਸਾਰਾ ਕੁਝ ਮੁਫਤ ਹੈ ਜੀ, ਕੋਈ ਫੀਸ ਨਹੀਂ ਲਈ ਜਾਊਗੀ। ਇਹ ਸਾਰਾ ਜਿਹੜਾ ਹੈਗਾ, ਇਹ ਰਕੇਸ਼ ਜੋਇਆ ਜੀ ਸਾਡੇ ਪ੍ਰਧਾਨ ਹੈ ਜੀ ਉਰੋਂ ਦੇ ਕਮੇਟੀ ਦੇ, ਜੀਨਗਰ ਸਮਾਜ ਦੇ ਮੌਜੂਦਾ ਪੁਰਾਣੇ ਪ੍ਰਧਾਨ ਸੀਗੇ, ਉਹ ਵੀ ਸਾਡੇ ਨਾਲ ਹੈ ਜੀ। ਦਿਆਰਾਮ ਜੀ ਨੇ ਜੀ, ਰਮੇਸ਼ ਜੀ ਹੈ ਜੀ, ਬਲਬੀਰ ਜੀ ਹੈਗੇ ਸਾਡੇ ਨਾਲ। ਇਹ ਸਾਰਿਆਂ ਦੇ ਸਹਿਯੋਗ ਨਾਲ ਅੱਜ ਇਹ ਲਾਇਬ੍ਰੇਰੀ ਦਾ ਉਦਘਾਟਨ ਹੋਇਆ। ਇਹ ਪਹਿਲੀ ਲਾਇਬ੍ਰੇਰੀ ਐਸੀ ਹੋਊਗੀ ਜੋ ਕਿਸੇ ਸਮਾਜ ਨੇ ਆਪਣੇ ਬੱਚਿਆਂ ਵਾਸਤੇ ਕੰਪਿਊਟਰਾਈਜ਼ਡ ਬਣਾ ਕੇ ਦਿੱਤੀ।
ਸੁਮੇਰ ਜੀ, ਲੱਗਦਾ ਨਹੀਂ ਕਿ ਜਿਹੜਾ ਇਹ ਕੰਮ ਹੈਗਾ ਸਰਕਾਰ ਦਾ ਕੰਮ ਸੀ, ਅੱਜ ਤੁਸੀਂ ਸਾਰੇ ਨੇ ਸਹਿਯੋਗ ਨਾਲ ਇਹ ਕੰਮ ਸਿਰੇ ਚਾੜਿਆ, ਇਹ ਸਰਕਾਰ ਦਾ ਕਿੱਥੇ ਨਾ ਕਿੱਥੇ ਨਲਾਇਕੀ ਹੈ?
ਨਹੀਂ, ਮੈਂ ਕਿਸੇ ਨੂੰ ਭ- ਭੰਡਣਾ ਨਹੀਂ ਚਾਹੁੰਦਾ ਜੀ। ਇਹ ਖੁਸ਼ੀ ਦਾ ਦਿਨ ਹੈ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੁੰਦੇ, ਸਾਰੇ ਹੀ ਆਪਣੇ ਆ। ਮੈਂ ਇੱਕ ਗੱਲ ਜਾਣਦਾ, ਜਦੋਂ ਇੱਥੋਂ ਪੜ੍ਹ ਕੇ ਪਹਿਲਾ ਬੱਚਾ ਕਿਤੇ ਸਰਕਾਰੀ ਨੌਕਰੀ ਲੱਗੂਗਾ ਨਾ, ਕਾਮਯਾਬੀ ਉਦੋਂ ਮਿਲੂਗੀ। ਸਹੀ ਗੱਲ ਹਾਂ।
ਸਮਾਜ ਦੇ ਬੱਚੇ ਦੀ ਗੱਲ ਹੈ ਵੀ ਹੋਰ ਵੀ ਸਮਾਜ ਦੇ ਬੱਚੇ ਆ ਕੇ ਕੰਪਿਊਟਰ ਸਿੱਖਣ ਵਾਸਤੇ?
ਮੈਂ ਕੋਈ ਵੀ ਆ ਸਕਦਾ ਜੀ ਉਰੇ, ਐਸੀ ਕੋਈ ਪ੍ਰੋਬਲਮ ਨਹੀਂ ਹੈ। ਜੇ ਕੋਈ ਹੋਰ ਬੱਚੇ ਆਉਂਦੇ ਆ, ਸਾਡੇ ਵੱਲੋਂ welcome ਹੈ। ਬੱਚਿਆਂ ਦਾ ਕੋਈ ਸਮਾਜ ਨਹੀਂ ਹੁੰਦਾ, ਹੈ ਨਾ? ਇਹ ਤਾਂ ਸਮਾਜ ਬਣੇ ਆ ਭਲਾਈ ਕਰਨ ਵਾਸਤੇ, ਕਿਸੇ ਨੂੰ ਰੋਕਣ ਵਾਸਤੇ ਨਹੀਂ ਬਣੇ। ਜੀਨਗਰ ਸਮਾਜ ਹਰ ਸਮਾਜ ਨੂੰ ਜਿਹੜਾ ਹੈਗਾ ਐਕਸੈਪਟ ਕਰਦਾ, welcome ਕਰਦਾ। ਕੋਈ ਬੱਚਾ ਜਿਹੜਾ ਉਰੇ ਪੜ੍ਹਨਾ ਵੀ ਚਾਹਵੇ, ਅਸੀਂ ਮਨਾ ਨਹੀਂ ਕਰਾਂਗੇ।
ਸੁਮੇਰ ਜੀ, ਕਿੰਨੇ ਅੱਜ ਕੰਪਿਊਟਰ ਉਰੇ ਇੰਸਟਾਲ ਕੀਤੇ ਗਏ, ਉਹਦੇ ਬਾਰੇ ਜਾਣਕਾਰੀ ਦੇ ਦਿਓ ਇੱਕ ਵਾਰੀ।
ਵੀਹ ਤੋਂ ਜ਼ਿਆਦਾ ਕੰਪਿਊਟਰ ਹੈ ਜੀ।
ਜੀ।
ਬਾਈ ਹੈ ਜਾਂ ਸਤਾਈ ਹੈ ਸਮਥਿੰਗ, ਠੀਕ ਹੈ। ਕੰਪਿਊਟਰ ਆਲਰੇਡੀ ਇੰਸਟਾਲ ਹੋ ਚੁੱਕੇ ਹੈ, ਵਰਕਿੰਗ ਹੈ, ਇੰਟਰਨੈਟ ਹੈ।
ਜੀ।
ਇਹ ਏਅਰ ਕੰਡੀਸ਼ਨ ਹੈ ਜੀ ਕਮਰਾ, ਪੂਰਾ ਸਫਾਈ ਦਾ ਧਿਆਨ ਹੈ ਤੇ ਮੈਂ ਬੁੱਕਸ ਵੀ ਡੋਨੇਟ ਕਰ ਰਿਹਾ ਜੀ।
ਜੀ। ਜੀ।
ਬੁੱਕਸ ਵੀ ਡੋਨੇਟ ਕਰ ਰਹੇ ਹਾਂ ਤੇ ਸਭ ਤੋਂ ਵੱਡੀ ਤੇ ਆਖਰੀ ਗੱਲ ਉਹ ਇਹ ਹੈ ਵੀ ਹਫਤੇ ਦੇ ਵਿੱਚ ਜਾਂ ਦਸ ਦਿਨਾਂ ਦੇ ਵਿੱਚ ਇੱਕ ਦਿਨ, ਮਹੀਨੇ 'ਚ ਤਿੰਨ ਵਾਰੀ ਮੈਂ ਆਪ ਆ ਕੇ ਇੱਥੇ ਪੜਾਉਂਗਾ।
ਜੀ ਸੁਮੇਰ ਜੀ, ਕੋਈ
ਇਹ
ਹਾਂਜੀ, ਨਮਸਕਾਰ। ਪਹਿਲਾਂ ਤਾਂ ਤੁਹਾਡੇ ਸਾਰਿਆਂ ਦਾ ਨਮਸਕਾਰ ਹੈ ਜੀ। ਇਹ ਲਾਇਬ੍ਰੇਰੀ ਮੈਂ ਜੀ ਮੈਂ ਜੀ ਰਾਕੇਸ਼ ਕੁਮਾਰ ਜੋਈਆ, ਪ੍ਰਧਾਨ ਸ਼੍ਰੀ ਰਾਮਦੇਵ ਜੀਨਗਰ ਸਭਾ ਪਟਿਆਲਾ।
ਸਰ, ਕੀ ਨਾਮ ਹੈ ਤੁਹਾਡਾ ਤੇ ਆਪਣਾ ਇੰਟਰੋਡਕਸ਼ਨ? ਜੀ।
ਇਹ ਸਾਡੇ ਬਜ਼ੁਰਗਾਂ ਦਾ ਸੁਪਨਾ ਸੀ ਇੱਕ ਲਾਇਬ੍ਰੇਰੀ। ਕਾਫੀ- ਅਸੀਂ ਤੀਹ ਚਾਲੀ ਸਾਲਾਂ ਤੋਂ ਸੋਚ ਰਹੇ ਸੀ ਵੀ ਲਾਇਬ੍ਰੇਰੀ ਬਣਾਈਏ, ਲਾਇਬ੍ਰੇਰੀ ਬਣਾਈਏ। ਪਹਿਲਾਂ ਪੜ੍ਹਨ ਲਈ ਲਾਇਬ੍ਰੇਰੀ ਚਾਹੀਦੀ ਸੀ, ਹੁਣ ਡਿਜੀਟਲ ਜ਼ਮਾਨਾ ਆ ਗਿਆ, ਕੰਪਿਊਟਰ ਲਾਇਬ੍ਰੇਰੀ। ਜਦੋਂ ਮੈਂ ਜਿੱਤ ਗਿਆ ਤਾਂ ਮੈਂ ਇੱਕ ਘੋਸ਼ਣਾ ਕੀਤੀ ਸੀ ਮੈਂ ਕਿ ਜਲਦੀ ਜਲਦੀ ਤਿੰਨ ਚਾਰ ਕੰਪਿਊਟਰ ਦੀ ਮੈਂ ਡਿਜੀਟਲ ਲਾਇਬ੍ਰੇਰੀ ਤਿਆਰ ਕਰਾਂਗਾ।
ਜੀ।
ਫਿਰ ਉਹਦੇ ਬਾਅਦ ਸਾਡੇ ਦਾਨੀ ਸੱਜਣ ਨਾਲ ਗੱਲ ਹੋਈ, ਫਿਰ ਸੁਮੇਰ ਜੀ ਮਿਲੇ ਸਾਨੂੰ। ਅਸੀਂ ਸੁਮੇਰ ਜੀ ਅੱਗੇ ਗੱਲ ਰੱਖੀ, ਮੈਂ ਸਰ, ਸਾਡਾ ਇੱਕ ਸੁਪਨਾ ਹੈ। ਇਹ ਕਹਿੰਦਾ, ਬੋਲੋ ਕਿੰਨਾ ਡੋਨੇਸ਼ਨ ਚਾਹੀਦਾ ਹੈ? ਮੈਂ ਕਿਹਾ ਜ਼ਿਆਦਾ ਨਹੀਂ, ਤੁਸੀਂ ਕਿੰਨਾ ਕਰ ਸਕਦੇ ਹੋ? ਕਹ ਤੁਸੀਂ ਹੁਕਮ ਕਰੋ। ਸਾਡੇ ਮੂੰਹ ਤੋਂ ਵੀ ਪੰਜ ਹੀ ਨਿਕਲਿਆ। ਇਹਨਾਂ ਨੇ ਕਿਹਾ ਓਕੇ, ਉਸ ਟਾਈਮ ਹੀ ਓਕੇ। ਬਾਈ ਹੈਂਡ ਉਹਨਾਂ ਨੇ ਕੈਸ਼ ਸਾਨੂੰ ਫੜਾ ਰਹੇ ਸੀ। ਮੈਂ ਕਿਹਾ ਕੈਸ਼ ਨਹੀਂ ਲੈਣਾ, ਅਸੀਂ ਚੈੱਕ ਲਿਆਓ, ਤੁਸੀਂ ਸਭਾ 'ਚ ਆਓ, ਤੁਹਾਡਾ ਮਾਨ ਸਨਮਾਨ। ਉਸ ਦਿਨ ਤੋਂ ਬਾਅਦ ਇਹ ਰੈਗੂਲਰ ਹੈ ਜੀ।
ਪੰਜ ਲੱਖ ਪੰਜ ਲੱਖ ਇੱਕ ਰੁਪਏ ਇਹਨਾਂ ਨੇ ਆਪਣੀ ਅਮਾਉਂਟ ਇਹਨਾਂ ਤੋਂ ਜ਼ਿਆਦਾ ਕਹੇ ਸੀ। ਅਸੀਂ ਕਹੇ ਵੀ ਠੀਕ ਹੈ। ਉਹਦੇ ਬਾਅਦ ਸਾਡੇ ਸਮਾਜ ਦੇ ਦਾਨੀ ਸੱਜਣ ਹੈ, ਉਹਨਾਂ ਨੇ ਵੀ ਸਾਨੂੰ ਖੁੱਲ੍ਹ ਕੇ ਦਾਨ ਦਿੱਤਾ। ਅੱਜ ਇਹ ਕੰਪਿਊਟਰ ਲਾਇਬ੍ਰੇਰੀ ਬਿਲਕੁਲ ਓਕੇ ਹੈ, ਚਾਰ ਬੁੱਕ ਰੈਂਕਾਂ ਹੈ, ਪੱਚੀ ਤੀਹ ਕੁਰਸੀਆਂ ਹੈ, ਵੀਹ ਆਪਣੇ ਕੰਪਿਊਟਰ ਟੇਬਲ ਹੈ, ਦਸ ਸਟੱਡੀ ਟੇਬਲ ਹੈ ਜੀ।
ਜੀ, ਠੀਕ ਹੈ ਸਰ, thank you.
ये मेरे लिए कोई बाहर का समाज नहीं है, मैं आप में से ही हूं। जो प्यार, सत्कार और शांति मुझे यहाँ इस चौक में आके मिलती है ना, वो कहीं नहीं मिलती। जब इलेक्शन का टाइम था तब भी शुरू भी यहीं से करता था, शाम को वापस भी यहीं आता। ये कुछ है, कुछ अंदर से ही है, मेरे को भी नहीं पता ये क्या है। शायद उस मिट्टी का जो असर है कि हमारी खानदानी भी राजस्थान से। हम लोग पहले सात आठ सौ साल पहले वहीं से आए थे। हम लोग तोमर हैं। तो उसके बाद यहाँ आ गए, यहाँ रिश्तेदारी बढ़ गई, महाराज साहब के पास चले गए पटियाला, हम वहां रॉयल फैमिली से थे। तो यहाँ उसके बाद हम लोगों ने तो यहाँ आके हम लोग क्या है, हमारे पुरख वो सिख बन गए, लेकिन हमारा बैकग्राउंड जो था वो वहीं से था। तो इसलिए पता नहीं वो मिट्टी खींच लाती है या क्या होता है। हम लोग यहाँ आके मेरा मन तो बहुत लगता है और लगता ही रहेगा। ये समाज मेरा है, इसका सुख इसका दुख। हमारी एक बच्ची एक चॉकलेट खा के बीमार हुई थी, पहली बार दो घंटे सड़क पे मैं बैठा, शर्म आ रही थी बाद में मैं क्यों बैठा, लेकिन मुझे लगा हमारी बच्ची है, ठीक है। तो मैं ये बता रहा हूं, आपके सुख में भी आपके दुख में भी मैं हमेशा खड़ा रहूंगा। और उसके बाद सबसे बड़ा दान दुनिया में है वो शिक्षा है, पढ़ाई है। बच्चों को पढ़ाइए। सबसे पहले किसी और जगह पर पैसा लगाने की कोई इतनी जल्दी ना कीजिए, सबसे पहले बच्चों को कॉपी, पेंसिल और कंप्यूटर की सिखलाई देना। मैं जैसे उन्होंने बताया छोटे भाई जी ने कि राजकुमार जी ने कि मैं देखना चाहता हूं यहां के बच्चे सरकारी नौकरी लगने। हमारी रिजर्वेशन है लेकिन बच्चे स्कूल कम जाते, कंप्यूटर नहीं सीखते। तो मैं चाहता हूं कि हमारे बच्चे जो हैं कंप्यूटर की पढ़ाई पढ़े, ठीक है, और उसके बाद वो कहीं ना कहीं अच्छी सरकारी नौकरी लगे। तो आपका बहुत धन्यवाद इस सत्कार देने के लिए। अरे पैसा पूसा कुछ नहीं होता, जो आज सत्कार आपने दिया वो एक करोड़ रुपए से कम नहीं है मेरे लिए, पैसा कुछ नहीं। आप सबका धन्यवाद। और पुराने जो लीडर थे यहाँ के समाज के, उन्होंने भी इतना रिस्पेक्ट दी, इतनी रिस्पेक्ट दी कि मैं उनका भी आभारी। Thank you so much, और मैं आपके साथ ही रहूंगा और कुछ नहीं। Thank you.